ਬੱਲੇ ਕਹਿੰਦੇ ਮਿੱਤਰੋ, ਆਉਂਦਾ ਸਾਲਾ ਮਾਰਦਾ ਚੋਬਰ ਨੇ ਗੇਅਰ ਹੁੱਕੜਾ ਲਾਤਾ। ਕਿਆ ਬਾਤਾਂ! ਤੇ ਦੇਖਦੇ ਆ ਮਿੱਤਰੋ ਕਿੰਨੇ ਟਾਈਮ ਦੇ ਵਿੱਚ ਚੱਕਰ ਲਾਊ। ਦੂਜਾ ਚੱਕਰ ਚੱਲ ਪਿਆ ਚੋਬਰ ਦਾ। ਮਾਲ ਗੱਡੀ ਦੇ ਇੰਜਣ ਵਾਂਗੂ ਧੂਆਂ ਮਾਰਦਾ ਇਧਰਲੇ ਪਾਸੇ ਮਿੱਤਰੋ। ਅਰਜਨ ਕਹਿੰਦੇ ਬੱਸ ਵਾਂਗੂ ਜਾਂਦਾ ਹੈ। ਗੱਲਾਂ ਬਾਤਾਂ ਕਹਿੰਦੇ ਸਿਰਾ ਹੋਣ ਵਾਲੀਆਂ ਮਿੱਤਰੋ। ਚੋਬਰ ਟਰਬੋ ਟਰਬੋ ਦਾ ਕੰਮ ਕਹਿੰਦੇ ਆਪ ਹੀ ਕਰਦਾ। ਆ ਗਿਆ ਮਿੱਤਰੋ ਟਾਈਮ ਇਹਦਾ ਕਿੰਨੇ ਟਾਈਮ 'ਚ ਕਰਦਾ ਅਗਲਾ ਮਿੱਤਰੋ।
ਇੱਕ ਮਿੰਟ ਬਿਆਲੀ ਸੈਕਿੰਡ।
ਇੱਕ ਮਿੰਟ ਤੇ ਬਿਆਲੀ ਸਕਿੰਟ ਦੇ ਵਿੱਚ ਗੇੜੇ ਲਾ ਦੇ ਮਿੱਤਰੋ ਆਹ ਟਰੈਕਟਰ ਨੇ ਦੋ, ਇੱਕ ਮਿੰਟ ਤੇ ਬਿਆਲੀ ਸਕਿੰਟ ਦੇ ਵਿੱਚ ਜੀ।
ਨੱਬੇ ਮਾਈਕਰੋ ਦਾ।
ਇੱਕ ਮਿੰਟ ਬਿਆਲੀ ਸਕਿੰਟ ਤੇ ਨੱਬੇ ਮਾਈਕਰੋ ਸਕਿੰਟ ਜੀ।